ਅੱਜ ਦੇ ਡਿਜੀਟਲ ਯੁੱਗ ਵਿੱਚ ਮੋਬਾਈਲ ਫੋਨ ਅਤੇ ਸੋਸ਼ਲ ਮੀਡੀਆ ਜਿੱਥੇ ਇੱਕ ਪਾਸੇ ਜੀਵਨ ਨੂੰ ਆਸਾਨ ਅਤੇ ਤੇਜ਼ ਬਣਾਉਣ ਵਿੱਚ ਮਦਦਗਾਰ ਸਾਬਿਤ ਹੋ ਰਹੇ ਹਨ, ਉੱਥੇ ਹੀ ਦੂਜੇ ਪਾਸੇ ਇਹਨਾਂ ਦੇ ਨੁਕਸਾਨ ਸਮਾਜ 'ਚ ਚਿੰਤਾ ਦਾ ਵਿਸ਼ਾ ਬਣ ਰਹੇ ਹਨ। ਖਾਸ ਕਰਕੇ ਨੌਜਵਾਨ ਪੀੜ੍ਹੀ ਵਿੱਚ ਇਸ ਦੇ ਦੂਰਗਾਮੀ ਪ੍ਰਭਾਵ ਵੇਖਣ ਨੂੰ ਮਿਲ ਰਹੇ ਹਨ। ਸੋਸ਼ਲ ਮੀਡੀਆ ਤੇ ਅਸ਼ਲੀਲਤਾ ਤੇਜ਼ੀ ਨਾਲ ਫੈਲ ਰਹੀ ਹੈ। ਕੁਝ ਲਾਈਕ ਅਤੇ ਫਾਲੋਅਰਸ ਦੀ ਖਾਤਰ ਨੌਜਵਾਨ ਆਪਣੇ ਨੈਤਿਕ ਮੂਲ ਭੁੱਲ ਰਹੇ ਹਨ। ਮੋਬਾਈਲ ਫੋਨ ਦੀ ਆਦਤ ਬੱਚਿਆਂ ਦੀ ਪੜ੍ਹਾਈ, ਨੀਂਦ ਅਤੇ ਮਾਨਸਿਕ ਅਵਸਥਾ ਉੱਤੇ ਬੁਰਾ ਪ੍ਰਭਾਵ ਪਾ ਰਹੀ ਹੈ। ਸ਼ਹਿਰ ਵਾਸੀਆਂ ਦੀ ਮੰਗ ਹੈ ਕਿ ਸਰਕਾਰ ਅਤੇ ਸੋਸ਼ਲ ਮੀਡੀਆ ਕੰਪਨੀਆਂ ਇਸ ਬਾਰੇ ਸਖਤ ਕਦਮ ਚੁੱਕਣ। ਬੱਚਿਆਂ ਨੂੰ ਸੁਰੱਖਿਅਤ ਡਿਜੀਟਲ ਭਵਿੱਖ ਦੇਣ ਲਈ ਸਖਤ ਨਿਯਮ ਬਣਾਏ ਜਾਣੇ ਚਾਹੀਦੇ ਹਨ।
ਤੇ ਜਦੋਂ YouTube ਖੋਲੀਏ ਜਾਂ ਨੈਟ ਖੋਲੀਏ, ਮੋਬਾਈਲ ਖੋਲੀਏ, ਉਹਦੇ ਤੇ ਦੇਖਦੇ ਆ ਕਿ ਅਸ਼ਲੀਲ ਫੋਟੋਆਂ ਧੜਾ ਧੜ ਆ ਰਹੀਆਂ ਨੇ ਔਰ ਗੰਦੀਆਂ ਮੰਦੀਆਂ ਇੰਨੀਆਂ ਫੋਟੋਆਂ ਪਾ ਰਹੇ ਨੇ। ਜਿਹੜੇ ਪਾ ਰਹੇ ਨੇ ਉਹਨਾਂ ਦਾ ਸੰਵਿਧਾਨਕ ਹੱਕ ਆ, ਪਾਉਣ, ਮੁਬਾਰਕ ਆ, ਕੋਈ ਗੱਲ ਨਹੀਂ, ਪਾਉਂਦੇ ਪਾਈ ਜਾਣ, ਪਰ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਕਿੱਥੇ ਗਈਆਂ? ਕੀ ਉਹਨਾਂ ਦੀਆਂ ਆਈਡੀਆਂ ਹੈਕ ਨਹੀਂ ਕਰ ਸਕਦੇ? ਉਹਨਾਂ ਦੇ ਬੰਦ ਨਹੀਂ ਕਰ ਸਕਦੇ? YouTube ਇੱਕ ਐਡਾ ਮਾਧਿਅਮ ਵਧੀਆ ਬਣਾਇਆ ਵਾ ਸਰਕਾਰ ਨੇ ਕਿ ਜਿਹਦੇ ਤੇ ਆਪਾਂ ਬੜੀਆਂ ਬੜੀਆਂ ਸੋਹਣੀਆਂ ਤੇ ਬੜੀਆਂ ਵਧੀਆ ਚੀਜ਼ਾਂ ਦੇਖ ਰਹੇ ਹਾਂ ਅੱਜ ਔਰ ਦੇਖਣ ਨੂੰ ਮਿਲਦੀਆਂ। ਜਿਹੜੀਆਂ ਚੀਜ਼ਾਂ ਨਹੀਂ ਕਦੀ ਵੇਖੀਆਂ, ਉਹ YouTube ਤੇ ਆਪਾਂ ਵੇਖ ਲੈਂਦੇ ਆ ਔਰ ਮੈਸੇਜ ਦਿੰਦੇ ਆ, ਸਾਰਾ ਕੁਝ ਵਧੀਆ ਵਾ। ਪਰ ਜਿਹੜੀਆਂ ਬੁਰਾਈਆਂ ਇਹ ਅਸ਼ਲੀਲਤਾ ਫੈਲਾ ਰਹੀਆਂ ਨੇ, ਅਸ਼ਲੀਲਤਾ ਜੰਗੀ ਪੱਧਰ ਤੇ ਫੈਲਾ ਰਹੀਆਂ, ਮਤ ਸੋਚੋ ਕਿ ਉਹਦੇ ਨਾਲ ਤੁਹਾਡੀ ਧੀ ਤੇ ਅਸਰ ਪਊਗਾ, ਬੇਟੀ ਤੇ ਪਊਗਾ, ਪੋਤਰੀ ਤੇ ਪਊਗਾ, ਨੂੰਹ ਤੇ ਵੀ ਪਊਗਾ, ਪੂਰੇ ਸਮਾਜ ਨੂੰ ਗੰਦਾ ਕਰ ਰਹੇ ਨੇ। ਉਹਨਾਂ ਦਾ ਸੰਵਿਧਾਨਕ ਹੱਕ ਕਰੀ ਜਾਣ, ਪਰ ਜਿੱਥੇ ਸਰਕਾਰ ਦਾ ਹੱਕ ਬਣਦਾ ਵਾ, ਸਰਕਾਰ ਤੇ ਆਪਣੀ ਜ਼ਿੰਮੇਵਾਰੀ ਨੂੰ ਸਮਝੇ। ਮੇਰੀ ਸਰਕਾਰ ਅਗਾੜੀ ਬੇਨਤੀ ਆ, ਭਾਰਤ ਸਰਕਾਰ ਅਗਾੜੀ, ਮੋਦੀ ਸਾਹਿਬ, ਇਹਨਾਂ ਦੇ ਕੋਈ ਪਾਬੰਦੀਆਂ ਲਾਓ ਤਕੜੀਆਂ।
ਸਰਕਾਰਾਂ ਅਗਾੜੀ ਅਸੀਂ ਇਹ ਆਪਣੇ ਹਿਰਦੇ ਭਾਵ ਰੱਖਣਾ ਚਾਹੁੰਦੇ ਹਾਂ ਕਿ ਸਰਕਾਰ ਜੋ ਅਪੀਲ ਹੈ ਕਿ ਜਿਹੜੇ ਕਿ ਫੋਨ ਅਸੀਂ ਆਪਣੇ ਬੱਚਿਆਂ ਤੋਂ ਬੱਚਿਆਂ ਨੂੰ ਫੜਾਉਣ ਤੋਂ ਵੀ ਡਰਦੇ ਹਾਂ, ਤਾਂ ਕਿ ਮਤਲਬ ਜੋ ਇਹ ਅਸ਼ਲੀਲਤਾ ਜਿਹੜੀ ਦਿਖਾਉਂਦੇ ਨੇ, ਤਾਂ ਕਿ ਅਸੀਂ ਆਪਣਾ ਫੋਨ ਆਪਣੀ ਵਾਈਫ ਤੋਂ ਜਾਂ ਕਿਸੇ ਦੇ ਮਤਲਬ ਬੱਚਿਆਂ ਤੋਂ, ਖਾਸ ਤੌਰ 'ਤੇ ਅਸੀਂ ਬੱਚਿਆਂ ਤੋਂ ਮਤਲਬ ਬਹੁਤ ਡਰਦੇ ਹਾਂ ਕਿ ਬੱਚੇ ਸਾਡੇ ਫੋਨ ਚਲਾਉਂਦੇ ਨੇ, ਫੜ ਲੈਂਦੇ ਨੇ, ਬੱਚਿਆਂ ਸਾਹਮਣੇ ਗਲਤ ਅਸਰ ਪੈਂਦਾ ਉਸ ਚੀਜ਼ ਦਾ। ਇਸ ਕਰਕੇ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਇਹ ਚੀਜ਼ ਨੂੰ ਰੋਕਿਆ ਜਾਵੇ। ਇਹ ਮਤਲਬ ਇਹ ਗਲਤ ਜਿਹੜਾ ਮੈਸੇਜ ਆ ਰਿਹਾ ਬੱਚਿਆਂ ਅਗਾੜੀ, ਮਤਲਬ ਆਉਣ ਵਾਲੀ ਸਾਡੀ ਪੀੜ੍ਹੀ ਵਾਸਤੇ ਗਲਤ ਮੈਸੇਜ ਆ ਰਿਹਾ, ਇਸ ਚੀਜ਼ ਨੂੰ ਰੋਕਿਆ ਜਾਣਾ ਚਾਹੀਦਾ। ਸਰਕਾਰਾਂ ਅਗਾੜੀ ਬੇਨਤੀ ਹੈ ਸਾਡੀ ਕਿ ਇਸ ਚੀਜ਼ ਨੂੰ ਰੋਕਣਾ ਚਾਹੀਦਾ, ਤਾਂ ਕਿ ਬੱਚੇ ਜੋ ਅੱਜ ਨਵੀਂ ਜਨਰੇਸ਼ਨ ਹੈ ਸਾਡੀ, ਉਹਨਾਂ ਵਾਸਤੇ ਗਲਤ ਮੈਸੇਜ ਆ ਰਹੇ ਆ ਕਿ ਅੱਗੇ ਕੀ ਹੈ ਜਾਂ ਅੱਗੇ ਉਹਨਾਂ ਅੱਗੇ ਕੀ ਅਸਰ ਪਏਗਾ ਇਸ ਚੀਜ਼ ਦਾ।
ਅੱਜ ਦੇ ਸਮੇਂ 'ਚ ਜਿਹੜੀ ਦੁਨੀਆ ਹੋ ਗਈ ਹੈ, ਉਹ ਵੀ ਉਹੀ ਪਸੰਦ ਕਰ ਰਹੀ ਹੈ ਜਿਹੜਾ ਆਪਾਂ ਗੰਦ ਵੇਖਣ ਨੂੰ ਮਿਲ ਰਿਹਾ। ਉਹਨੂੰ ਆਪਾਂ ਲਾਈਕ ਵੀ ਮਾਰਦੇ ਹਾਂ, ਸਭ ਕੁਝ ਕਰਦੇ ਹਾਂ, ਪਰ ਲੇਕਿਨ ਜਿਹੜੇ ਆਹ ਜਿਹੜਾ ਕਰਮ ਹੋ ਰਿਹਾ ਵਾ, ਇਹ 'ਤੇ ਵੀ ਨੱਥ ਪਾਈ ਜਾਵੇ। ਲੋਕੀ ਇਹ 'ਤੇ ਵੀ ਲਾਈਕ ਮਾਰਨ ਕਿ ਦੁਨੀਆ ਨੂੰ ਪਤਾ ਲੱਗੇ, ਗਾਂਹ ਦੀ ਗਾਂਹ ਇੱਦਾਂ ਸ਼ੇਅਰ ਕੀਤੀਆਂ ਜਾਣ ਕਿ ਦੁਨੀਆ ਨੂੰ ਪਤਾ ਲੱਗੇ ਕਿ ਬਈ ਇਹ ਕੰਮ ਰੁਕਣਾ ਚਾਹੀਦਾ ਵਾ।
ਇੰਟਰਨੈਟ ਦੇ ਜਿੱਥੇ ਫਾਇਦੇ ਨੇ, ਉੱਥੇ ਨੁਕਸਾਨ ਵੀ ਹੋ ਰਹੇ ਨੇ।
ਅਸ਼ਲੀਲਤਾ ਸੋਸ਼ਲ ਮੀਡੀਆ ਤੇ ਫੈਲਦੀ ਜਾ ਰਹੀ ਹੈ, ਜੋ ਇਸ ਵੇਲੇ ਚਿੰਤਾ ਦਾ ਵਿਸ਼ਾ ਹੈ। ਬੱਚੇ ਮੋਬਾਈਲਾਂ ਦੇ ਵਿੱਚ ਲੱਗੇ ਹੋਏ ਨੇ, ਗਰਾਊਂਡਾਂ ਖਾਲੀ ਪਈਆਂ ਹੋਈਆਂ ਨੇ ਤੇ ਜਦੋਂ ਤੁਸੀਂ ਆਪਣੇ ਬੱਚਿਆਂ ਦੇ ਕੋਲੋਂ ਮੋਬਾਈਲ ਲੈ ਲੈਂਦੇ ਹੋ ਤੇ ਸੁਭਾਅ ਉਹਨਾਂ ਦਾ ਬਦਲ ਜਾਂਦਾ ਹੈ। ਸੋ ਇਸ ਦਾ ਇੱਕ ਹੀ ਇਲਾਜ ਹੈ ਕਿ ਆਪਣੇ ਬੱਚਿਆਂ ਨੂੰ ਗਰਾਊਂਡਾਂ ਵੱਲ ਤੋਰੋ ਤੇ ਉਹਨਾਂ ਦੇ ਹੱਥਾਂ 'ਚੋਂ ਮੋਬਾਈਲ ਵਾਪਸ ਲਓ। ਜੇਕਰ ਇਸ ਨੂੰ ਇੱਥੇ ਹੀ ਨਾ ਰੋਕਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਹੋਰ ਬੁਰੇ ਹੋ ਸਕਦੇ ਨੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।